ਖਡੂਰ ਸਾਹਿਬ ਤੋਂ ਗੋਇੰਦਵਾਲ ਸਾਹਿਬ ਤੱਕ, ਬਾਅਦ 'ਚ ਇਹਨਾਂ ਨੇ ਬੰਨ੍ਹਿਆ ਗੋਇੰਦਵਾਲ ਦਾ ਨਾਂ ਪਿੰਡ। ਉੱਥੋਂ ਪਾਣੀ ਲੈਣ ਜਾਂਦੇ ਬਾਰਾਂ ਸਾਲ ਲਿਆਉਂਦੇ ਰਹੇ ਨੇ।
ਜੀ ਮਹਾਰਾਜ।
ਉੱਥੋਂ ਪੁੱਠੇ ਪੈਰੀਂ ਵੀ ਗੁਰੂ ਵੱਲ ਪਿੱਠ ਨਾ ਹੋ ਜਾਵੇ।
ਜੀ।
ਫਿਰ ਅੱਗੇ ਜਾ ਕੇ ਦਰਿਆਵਾਂ ਦੇ ਕਿਨਾਰੇ, ਤੁਹਾਨੂੰ ਪਤਾ ਹੁਣ ਤਾਂ ਲੋਕਾਂ ਨੇ ਪੱਧਰੀਆਂ ਕਰ ਲਈਆਂ, ਜਾਂ ਤਾਂ ਘਰ ਲਾ ਪੈਂਦੇ ਨੇ, ਉਹ ਦੂਰ ਤੱਕ ਘਰ ਜਾਂਦੀ ਦਰਿਆ ਵਿੱਚ ਨੂੰ।
ਜੀ ਮਹਾਰਾਜ।
ਧਰਤੀ ਬੇਕਾਰ ਪਈ ਸੀ, ਕੌਣ ਪਾਉਂਦੇ, ਜੰਗਲ ਪਏ ਸਨ।
ਕ ਘਾਹ ਜੀ।
ਉੱਥੇ ਜਾ ਕੇ ਇੱਥੇ ਘਰਨਾ ਸ਼ੁਰੂ ਹੋਣੀ ਆ, ਉੱਥੇ ਖੜ੍ਹ ਕੇ ਫਿਰ ਅਰਦਾਸ ਕਰਨੀ, ਸੱਚੇ ਪਾਤਸ਼ਾਹ ਮੈਂ ਹੁਣ ਗੁਸਤਾਖੀ ਕਰਨ ਲੱਗਿਆ, ਇੱਥੇ ਉੱਚੇ ਨੀਵੇਂ ਥਾਂ ਦਾ ਪਤਾ ਨਹੀਂ ਹੈ, ਮੇਰੀ ਸੇਵਾ ਹੱਥੋਂ ਜਾਊ ਜੇ ਡਿੱਗ ਪਿਆ, ਪੁਰਾਣਾ ਸਰੀਰ ਆ, ਟੁੱਟ ਜੂ ਕੋਈ। ਮੈਂ ਗੁਸਤਾਖੀ ਕਰਨ ਲੱਗਿਆ, ਆਪ ਜੀ ਵੱਲ ਨੂੰ ਮੇਰੀ ਕੰਡ ਹੋਣ ਲੱਗਿਆ, ਮੈਂ ਦਰਿਆ ਵੱਲ ਮੂੰਹ ਕਰਨ ਲੱਗਿਆ।
ਅੱਛਾ ਜੀ।
ਐਂ ਹੁੰਦੀ ਆ ਸੇਵਾ। ਅਜੇ ਇਹ ਕਿੱਥੇ ਉੱਥੇ ਆ ਇੰਨੀ ਨਿਮਰਤਾ, ਗੁਰੂ ਵੱਲ ਕੰਡ ਨਾ ਹੋ ਜਾਵੇ। ਅਸੀਂ ਤਾਂ ਜੀਭ ਵੀ ਕੱਟ ਦਿੰਦੇ ਹਾਂ ਉਹਨਾਂ ਦੀ, ਬਸ ਨਹੀਂ ਮਾਂ ਕਦੋਂ ਮੰਨਦੇ ਅਸੀਂ।
ਹੂੰ। ਬਹੁਤ।
ਤੇ ਫਿਰ ਉਹ ਉੱਥੇ ਜਾ ਕੇ ਪੈਦਲ ਪੁੱਠੇ ਪੈਰੀਂ ਜਾਣਾ ਜਿੱਥੇ ਤੱਕ ਰਸਤਾ ਸਾਫ਼ ਹੈ।
ਹੂੰ।
ਜਦੋਂ ਦੇਖਿਆ ਵੀ ਹੁਣ ਉੱਚਾ ਨੀਵਾਂ ਥਾਂ ਆ ਗਿਆ, ਇੱਥੇ ਦੇਖ ਸਕਦੇ ਹਾਂ, ਫਿਰ ਅਰਦਾਸ ਕਰਨੀ ਉਧਰ ਮੂੰਹ ਕਰਕੇ ਖਡੂਰ ਵੱਲ, ਸੱਚੇ ਪਾਤਸ਼ਾਹ ਮੈਂ ਗੁਸਤਾਖੀ ਕਰਨ ਲੱਗਿਆ ਹੁਣ ਤੇ ਮੇਰੀ ਬੇਵਸੀ ਹੈ, ਮੈਨੂੰ ਮਾਫ਼ ਕਰਨਾ, ਮੇਰੀ ਭੁੱਲ ਮਾਫ਼ ਕਰਨੀ। ਫਿਰ ਲਿਆ ਕੇ ਗਾਗਰ ਲੈ ਉੱਥੋਂ ਭਰ ਕੇ ਲਿਆਉਣੀ, ਜਿਵੇਂ ਵੀ ਕਰਦੇ ਆ। ਬਾਰਾਂ ਸਾਲ ਲੰਘ ਗਏ, ਬਾਰਾਂ ਸਾਲ ਇੱਕ ਅੱਧਾ ਦਿਨ ਨਹੀਂ ਹੈ ਮਹਾਰਾਜ, ਤੈਨੂੰ ਘੱਟ ਗੱਲ ਨਹੀਂ ਸੀ ਕਰਦੇ ਭਗਤ ਮਹਾਰਾਜ ਜੀ। ਉਹ ਕਹਿੰਦੇ ਬਾਰਾਂ ਸਾਲ ਕਿਸੇ ਨੂੰ ਕਿਹਾ ਮੈਂ ਸਾਨੂੰ ਬੁਖਾਰ ਹੈ, ਸਰੀਰ ਢਿੱਲਾ, ਤੂੰ ਗਾਗਰ ਤੂੰ ਲਿਆ, ਇੱਕ ਦਿਨ ਦਿਖਾ ਦੇ।
ਹਾਂ।
ਕਹਿੰਦੇ ਮਹਾਰਾਜ ਤੂੰ ਘੱਟ ਗੱਲ ਨਹੀਂ ਤੇ ਕਰਦੇ, ਨਾ ਚੰਗੀ ਲੱਗਦੀ ਸੀ ਉਹਨਾਂ ਨੂੰ ਇਹ ਤੋਂ ਘੱਟ ਬਿਲਕੁਲ। ਤਾਂ ਪੈ ਜਾਂਦੇ ਉਹਨੂੰ ਉਠਾ ਕੇ ਉਹ ਉਹ ਤੇ ਹੁਣ ਇਹਨੇ ਇਹਦੇ ਘਰ ਸਮਾਗਮ ਸੀ ਨਾ ਕੱਲ੍ਹ ਰਾਤੀ,
ਜੀ।
ਉੱਥੋਂ ਮੈਂ ਤਾਂ ਖੈਰ ਤੁਹਾਨੂੰ ਪਤਾ ਜਾਂਦੇ ਨਹੀਂ ਕਿਤੇ ਆ। ਹੁਣ ਮਹਾਰਾਜ ਕੋਲ ਉੱਪਰ ਸੀਗੇ ਕਮਰੇ 'ਚ, ਆਹ ਚੱਪਲਾਂ ਲੈ ਆਇਆ, ਕਿਤੇ ਰਾਤ ਗੱਲ ਕੀਤੀ ਹੋਣੀ ਹੈ, ਪਤਾ ਨਹੀਂ ਆਹ ਨਵੀਆਂ ਲਈ ਬੈਠਾ। ਉੱਥੇ ਮੈਨੂੰ ਲੱਗਿਆ ਪਵਾਉਣ, ਮੈਂ ਕਿਹਾ ਮੇਰੇ ਕੋਲ ਕਾਕਾ ਹੈਗੀਆਂ ਨੇ, ਮੈਨੂੰ ਜਦੋਂ ਮੈਂ ਆਇਆ ਨਾ ਸ਼ਾਇਦ ਪੈਂਤੀ ਚਾਲੀ ਸਾਲ ਹੋ ਗਏ, ਮੈਂ ਨਾ ਨਾ ਨਵਾਂ ਕੱਪੜਾ ਲਿਆ, ਨਾ ਮੈਂ ਆਪ ਜੁੱਤੀ ਲਈ ਹੈ, ਉਵੇਂ ਟਾਕੇ ਲਾ ਲਾ ਕੇ ਪਾਈ ਜਾਂਦਾ ਹੁੰਦਾ। ਜਦੋਂ ਦੇ ਕੇ ਪਹਿਨਦੇ ਤਿੰਨ ਜਾਂ ਨਹੀਂ ਦਿੱਤੇ ਤਾਂ ਅੰਦਰ ਉਹ ਟਾਕੇ ਛੱਤੀ ਛੱਤੀ ਲਾਈਆਂ ਨੇ ਮੈਂ ਆਪਣੇ ਚੋਲੇ ਨੂੰ, ਛੱਤੀ ਛੱਤੀ ਹੇਠਾਂ ਦੀ, ਉੱਪਰੋਂ ਢੱਕ ਲੱਗਣਾ ਹੈ ਹੇਠਾਂ ਜਾ ਟਾਕੀ।
ਹੂੰ।
ਜਦੋਂ ਦੇ ਕੇ ਫਿਰ ਉਹਨੂੰ ਲਾਹ ਤਾ, ਉਹਦੇ ਟਾਕੀ ਖੜ੍ਹਦੀ ਨਹੀਂ, ਫਿਰ ਇੰਨਾ ਜ਼ਿਆਦਾ ਗਲ ਜਾਂਦਾ।
ਜੀ ਜੀ ਮਹਾਰਾਜ।
ਚੱਪਲਾਂ ਵੀ ਸੌ ਕੁ ਰੁਪਏ ਦੇ ਐਵੇਂ ਹੁੰਦੀਆਂ ਨੇ, ਜਦੋਂ ਟਾਂਕੇ ਲਵਾਈਆਂ ਤਾਂ ਲਵਾਈਆਂ, ਜਦੋਂ ਉਹ ਰਬੜੇ ਗਲ ਜਾਂਦੇ ਟਾਂਕਾ ਖੜ੍ਹਦੇ ਨਹੀਂ, ਫਿਰ ਬਦਲ ਹੁੰਦੀ ਵੀ ਸੌ ਕੁ ਰੁਪਏ ਦੀ ਚੱਪਲ ਹੁੰਦੀ ਹੈ। ਤੋ ਇਹ ਉੱਥੇ ਚਿੰਬੜੀ ਗਿਆ, ਮਹਾਰਾਜ ਕਹਿੰਦੇ ਲੈ ਲਓ ਤੁਸੀਂ। ਮੈਂ ਕਿਹਾ ਮੇਰੇ ਕੋਲ ਹੈਗੀਆਂ ਨੇ, ਮੈਂ ਕੀ ਲੈ ਲਵਾਂ। ਫਿਰ ਜਦ ਉਹਨਾਂ ਨੇ ਦੋ ਚਾਰ ਵਾਰੀ ਕਿਹਾ, ਫਿਰ ਮੈਂ ਤਾਂ ਫੜ ਕੇ ਉਹਨਾਂ ਚਰਨਾਂ ਨਾਲ ਲਾ ਕੇ ਪਹਿਲਾਂ ਸਿਰ 'ਚ ਮਾਰੀਆਂ ਦੋਨੋਂ ਦੱਬ ਕੇ। ਮੈਂ ਹੁਣ ਗੁਸਤਾਖੀ ਕਰਨ ਲੱਗਾ, ਮੈਂ ਨਵੀਂ ਚੱਪਲਾਂ ਪਾਉਣ ਲੱਗਿਆ, ਉਹ ਗਾਗਰ ਤੇ ਮੈਂ ਗੁਸਤਾਖੀ ਕਰਨ ਲੱਗਾ, ਤੈਨੂੰ ਪਿੱਠ ਹੋਣ ਵਾਲੀ ਹੈ ਤੁਹਾਡੇ ਵੱਲ ਨੂੰ।
ਹਾਂ।
ਲੱਗੀ ਸਮਝ? ਇਹਦੇ ਸਾਹਮਣੇ ਪੁੱਛ ਲੈ। ਪਹਿਲਾਂ ਸਿਰ 'ਚ ਦੱਬ ਕੇ ਜਿੰਨਾ ਜ਼ੋਰ ਸੀ ਮੈਂ ਮਾਰੀ ਆ। ਮਾਮਾ ਮੈਂ ਗੁਸਤਾਖੀ ਕਰਨ ਲੱਗਿਆ, ਨਵੀਆਂ ਚੱਪਲਾਂ ਪਾਉਣ ਲੱਗਿਆ। ਤੇਰੀ ਉਧਰ ਕੰਮਾਂ ਜਾਣਾ ਪੈਂਦਾ, ਖੇਤ ਜਾਣਾ ਪੈਂਦਾ। ਮੈਂ ਰੋ- ਰੋਜ਼ ਧੋਣਾ ਇਹਨਾਂ ਨੂੰ, ਰਬੜ ਦੀਆਂ ਨਾ ਮੈਂ ਰੋਜ਼ ਧੋਣਾ, ਪੈਰ ਵੀ ਧੋਣਾ, ਇਹ ਵੀ ਧੋਣਾ, ਕਿਉਂਕਿ ਇਹਨਾਂ ਨਾਲ ਮੈਂ ਫਿਰਦਾ ਰਹਿਣਾ।
ਬਾਰ ਬਾਰ ਥੋੜਾ ਹੀ ਮਾਲੂਮ।
ਤੇ ਤੇਰੀਆਂ ਮੈਂ ਅੱਜ ਸ਼ਾਮ ਨੂੰ ਧੋਊਂਗਾ, ਉੱਥੇ ਮੈਂ ਜਾਣਾ ਤਾਂ ਮਿੱਟੀ 'ਚ। ਇਹਨਾਂ ਨੇ ਮੈਲੀਆਂ ਹੋਈਆਂ, ਸ਼ਾਮ ਨੂੰ ਮੈਨੂੰ ਧੋਣੀਆਂ। ਤੇਰੇ ਕੱਲ੍ਹ ਧੋਤੀਆਂ ਹੋਈਆਂ ਨੇ, ਉਹ ਹੋ ਜਾਣਗੇ, ਫਾਇਦਾ ਕੀ ਹੋਇਆ?